ਹਾਰਟ ਦੇ ਰੋਗੀ ਜਿਹੜੇ ਇੱਕਦਮ ਅਟੈਕ ਆ ਰਹੇ ਆ, ਉਹਦਾ ਰੀਜ਼ਨ ਇਹ ਆ ਕਿ ਸਾਡੇ ਹਾਰਟ ਨੂੰ ਪ੍ਰੋਪਰ ਜਿਹੜਾ ਵਾ ਫਿਊਲ ਨਹੀਂ ਮਿਲਦਾ ਪਿਆ। ਹਾਰਟ ਦਾ ਵੀ ਇੱਕ ਫਿਊਲ ਆ, ਹਾਰਟ ਵੀ ਸੈੱਲਾਂ ਦਾ ਬਣਿਆ। ਸਟੈਮ ਸੈੱਲ ਲੈਣ ਦੇ ਨਾਲ ਜਿਹੜੇ ਸਾਡੀ ਹਾਰਟ 'ਚ ਬਲੋਕੇਜ ਆ, ਹੁਣ ਪੈਰਾਲਾਈਸਿਸ ਦਾ ਰੀਜ਼ਨ ਵੀ ਉਹ ਕਿ ਕਲੌਟ ਬਣ ਗਿਆ ਜੀ, ਨਸ ਨਸ ਦੇ ਵਿੱਚ ਆ ਗਿਆ ਬਲੋਕੇਜ। ਬਲੋਕੇਜ ਨੂੰ ਖੋਲ੍ਹਣ ਵਾਸਤੇ ਇੱਕ ਟਾਈਮ ਤੇ ਸਾਡੀ ਬਾਡੀ ਇੱਕ ਕੰਮ ਕਰੇਗੀ, ਜਾਂ ਤੇ ਖਾਧੇ ਹੋਏ ਖਾਣੇ ਨੂੰ ਪਚਾਏਗੀ ਤੇ ਜਾਂ ਆਪਣੇ ਆਪ ਨੂੰ ਠੀਕ ਕਰੇਗੀ। ਹੁਣ ਤੁਸੀਂ ਵੇਖੋ ਵੀ ਮੋਸਟਲੀ ਪੰਜਾਬੀਆਂ ਦਾ ਖਾਣਾ ਪੀਣਾ, ਸਵੇਰੇ ਪਰੌਂਠੇ, ਤੇ ਅਜੇ ਸਵੇਰ ਦੀ ਪਚੀ ਨਹੀਂ ਹੁੰਦੀ ਤੇ ਦੁਪਹਿਰ ਨੂੰ ਫੇਰ ਰੋਟੀਆਂ, ਤੇ ਰਾਤ ਨੂੰ ਤੇ ਉਹਨਾਂ ਨੇ ਇੰਨਾ ਹੈਵੀ ਖਾ ਲੈਣਾ ਚਿਕਨ ਮਟਨ ਵੀ ਜਿਹੜਾ ਡਾਈਜੈਸਟ ਹੀ ਨਹੀਂ ਹੋਣਾ। ਤੇ ਬਾਡੀ ਕੀ ਕਰੇਗੀ? ਇਮਿਊਨ ਫੰਕਸ਼ਨ ਕੀ ਕਰੇਗਾ? ਜਿਹੜਾ ਖਾਧਾ ਉਹਨੂੰ ਪਚਾਉਣ ਤੇ ਹੀ ਲੱਗਾ ਰਹੇਗਾ, ਉਹਨੂੰ ਆਪਣੇ ਆਪ ਨੂੰ ਠੀਕ ਕਰਨ ਤੇ ਸਮਾਂ ਨਹੀਂ ਮਿਲਦਾ। ਸੋ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਅਗਰ ਸਟੈਮ ਸੈੱਲ ਨੂੰ ਯੂਜ਼ ਕਰਦੇ ਆ ਤੇ ਸਟੈਮ ਸੈੱਲ ਤੁਹਾਡੀ ਬਾਡੀ ਦੇ ਵਿੱਚ ਕੁਇਕਲੀ ਰਿਜ਼ਲਟ ਦਿੰਦਾ। ਦੇਖੋ, ਇੱਕ ਬਲੱਡ ਦੀ ਬੂੰਦ, ਇੱਕ ਖੂਨ ਦੀ ਬੂੰਦ ਨੂੰ ਇੱਕ ਟਿਕਾਣੇ ਤੋਂ ਘੁੰਮ ਕੇ ਦੁਬਾਰਾ ਉਸੇ ਟਿਕਾਣੇ ਤੇ ਆਉਣ ਲਈ ਸਿਰਫ ਸੱਠ ਸੈਕਿੰਡ ਲੱਗਦੇ ਆ। ਹੁਣ ਜੇ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਕੋਈ ਸੋਚੀਏ ਦਵਾਈ ਖਾਣੀ ਆ, ਤੇ ਉਹ ਦਵਾਈ ਤੁਹਾਨੂੰ ਪਤਾ ਚੌਵੀ ਘੰਟੇ ਅਸਰ ਕਰੇਗੀ, ਬਟ ਜੇ ਆਪਾਂ ਸਟੈਮ ਸੈੱਲ ਨੂੰ ਲਗਾਤਾਰ ਯੂਜ਼ ਕਰੀਏ, ਇਹ ਸਾਡੀ ਪ੍ਰੋਬਲਮ ਨੂੰ ਜੜ੍ਹ ਤੋਂ ਖਤਮ ਕਰਨ ਦਾ ਦਮ ਰੱਖਦੀ ਹੈ ਔਰ ਸਾਡੇ ਹਾਰਟ ਨੂੰ ਤੰਦਰੁਸਤ ਵੀ ਕਰਦੀ ਹੈ।
ਜੀ, ਤਾਂ ਬੜੀ ਵੱਡੀ ਗੱਲ ਤੁਸੀਂ ਦੱਸਿਆ ਕਿ ਜਿੱਦਾਂ ਅਸੀਂ ਖਾਂਦੇ ਪੀਂਦੇ ਹਾਂ, ਉਹਦੇ ਕਰਕੇ ਦਿੱਕਤ ਆਉਂਦੀਆਂ ਨੇ। ਤਾਂ ਮੰਨ ਲਓ ਅ, ਇਹ ਦਵਾਈ ਆਪਾਂ ਲੈਣੀ ਸ਼ੁਰੂ ਕਰਦੇ ਹਾਂ ਤਾਂ ਫਿਰ ਇਹਦਾ ਕਿੰਨਾ ਕੁ ਲੰਮਾ ਕੋਰਸ ਹੋ ਸਕਦਾ ਵਾ ਜਾਂ ਕਿੰਨਾ ਕੁ ਟਾਈਮ ਸਾਨੂੰ ਇਹ ਖਾਣੀ ਪਏਗੀ? ਨਾਲ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਪ੍ਰੈਕਟਿਸ ਸ਼ੁਰੂ ਕਰ ਦਿਓ, ਤੁਹਾਨੂੰ ਪਤਾ ਲੱਗ ਜਾਏਗਾ ਸਾਹ ਕਿੰਨਾ ਕਿੰਨੇ ਟਾਈਮ ਤੇ ਕਿੰਨਾ ਚੜ੍ਹ ਰਿਹਾ ਵਾ, ਤਾਂ ਇਹ ਕਿੰਨਾ ਕੁ ਲੰਮਾ ਕੋਰਸ ਇਹਦਾ ਹੋ ਸਕਦਾ?
ਵੇਖੋ, ਇਹਦਾ ਕੋਈ ਸਪੈਸੀਫਿਕ ਟਾਈਮ ਨਹੀਂ ਆ। ਜਿੱਦਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਮੈਂ ਪਿਛਲੇ ਕਈ ਸਾਲਾਂ ਤੋਂ ਆਪ ਯੂਜ਼ ਕਰਦਾ, ਬ੍ਰੇਕ ਮਾਰ ਦਿੰਦਾ, ਯੂਜ਼ ਕਰ ਲੈਂਦਾ, ਬ੍ਰੇਕ ਮਾਰ ਦਿੰਦਾ। ਅਗਰ ਜੇ ਆਪਾਂ ਕਿਸੇ ਪ੍ਰੋਬਲਮ ਦੀ ਗੱਲ ਕਰੀਏ ਤੇ ਘੱਟੋ ਘੱਟ ਆਪਾਂ ਨੱਬੇ ਦਿਨ ਇਹਨੂੰ ਯੂਜ਼ ਕਰੀਏ। ਸਾਰੇ ਲੋਕ ਸਿਆਣੇ ਆ, ਅੱਜ ਕੱਲ੍ਹ ਲੈਬੋਰਟਰੀਜ਼ ਬਣੀਆਂ ਨੇ, ਸਕੈਨ ਬਣੇ ਹੋਏ ਨੇ, ਤੁਸੀਂ ਸਕੈਨਿੰਗ ਕਰਾਓ, ਆਪਣੀ ਬਾਡੀ ਨੂੰ ਟੈਸਟ ਕਰਾਓ ਕਿ ਇਸ ਵੇਲੇ ਮੇਰੀ ਇਹ ਸਿਚੁਏਸ਼ਨ ਆ, ਔਰ ਜਿੱਦਾਂ ਡਾਕਟਰ ਸਾਹਿਬ ਪਰਹੇਜ਼ ਦੱਸ ਰਹੇ ਨੇ, ਪਰਹੇਜ਼ ਕਰਕੇ ਆਪਾਂ ਇਹਨੂੰ ਸ਼ੁਰੂ ਕਰੀਏ। ਤੁਸੀਂ ਨੱਬੇ ਦਿਨ ਬਾਅਦ ਇੱਕ ਰਿਪੋਰਟ ਕਰਾਓ, ਤੁਹਾਨੂੰ ਨੱਬੇ ਦਿਨਾਂ ਦੇ ਅੰਤਰਾਲ 'ਚ ਪਤਾ ਲੱਗ ਜਾਂਦਾ ਕਿ ਮੈਂ ਸੱਤਰ ਪਰਸੈਂਟ, ਅੱਸੀ ਪਰਸੈਂਟ ਜਾਂ ਸੌ ਪਰਸੈਂਟ ਰਿਕਵਰ ਹੋ ਚੁੱਕਾ ਹਾਂ। ਹਿਮਾਚਲ ਤੋਂ ਇੱਕ ਲੇਡੀਜ਼ ਆਏ ਸੀ ਮੇਰੇ ਕੋਲ ਅੰਮ੍ਰਿਤਸਰ ਆਫਿਸ। ਹਾਰਟ ਦੇ ਰੋਗੀ ਜਿਹੜੇ ਇੱਕਦਮ ਅਟੈਕ ਆ ਰਹੇ ਆ, ਉਹਦਾ ਰੀਜ਼ਨ ਇਹ ਆ ਕਿ ਸਾਡੇ ਹਾਰਟ ਨੂੰ ਪ੍ਰੋਪਰ ਜਿਹੜਾ ਵਾ ਫਿਊਲ ਨਹੀਂ ਮਿਲਦਾ ਪਿਆ। ਹਾਰਟ ਦਾ ਵੀ ਇੱਕ ਫਿਊਲ ਆ, ਹਾਰਟ ਵੀ ਸੈੱਲਾਂ ਦਾ ਬਣਿਆ। ਸਟੈਮ ਸੈੱਲ ਲੈਣ ਦੇ ਨਾਲ ਜਿਹੜੇ ਸਾਡੀ ਹਾਰਟ 'ਚ ਬਲੋਕੇਜ ਆ, ਹੁਣ ਪੈਰਾਲਾਈਸਿਸ ਦਾ ਰੀਜ਼ਨ ਵੀ ਉਹ ਕਿ ਕਲੌਟ ਬਣ ਗਿਆ ਜੀ, ਨਸ ਨਸ ਦੇ ਵਿੱਚ ਆ ਗਿਆ ਬਲੋਕੇਜ। ਬਲੋਕੇਜ ਨੂੰ ਖੋਲ੍ਹਣ ਵਾਸਤੇ ਇੱਕ ਟਾਈਮ ਤੇ ਸਾਡੀ ਬਾਡੀ ਇੱਕ ਕੰਮ ਕਰੇਗੀ, ਜਾਂ ਤੇ ਖਾਧੇ ਹੋਏ ਖਾਣੇ ਨੂੰ ਪਚਾਏਗੀ ਤੇ ਜਾਂ ਆਪਣੇ ਆਪ ਨੂੰ ਠੀਕ ਕਰੇਗੀ। ਹੁਣ ਤੁਸੀਂ ਵੇਖੋ ਵੀ ਮੋਸਟਲੀ ਪੰਜਾਬੀਆਂ ਦਾ ਖਾਣਾ ਪੀਣਾ, ਸਵੇਰੇ ਪਰੌਂਠੇ, ਤੇ ਅਜੇ ਸਵੇਰ ਦੀ ਪਚੀ ਨਹੀਂ ਹੁੰਦੀ ਤੇ ਦੁਪਹਿਰ ਨੂੰ ਫੇਰ ਰੋਟੀਆਂ, ਤੇ ਰਾਤ ਨੂੰ ਤੇ ਉਹਨਾਂ ਨੇ ਇੰਨਾ ਹੈਵੀ ਖਾ ਲੈਣਾ ਚਿਕਨ ਮਟਨ ਵੀ ਜਿਹੜਾ ਡਾਈਜੈਸਟ ਹੀ ਨਹੀਂ ਹੋਣਾ। ਤੇ ਬਾਡੀ ਕੀ ਕਰੇਗੀ?
ਇਮਿਊਨ ਫੰਕਸ਼ਨ ਕੀ ਕਰੇਗਾ? ਜਿਹੜਾ ਖਾਦਾ ਉਹਨੂੰ ਪਚਾਉਣ ਤੇ ਹੀ ਲੱਗਾ ਰਹੇਗਾ, ਉਹਨੂੰ ਆਪਣੇ ਆਪ ਨੂੰ ਠੀਕ ਕਰਨ ਤੇ ਸਮਾਂ ਨਹੀਂ ਮਿਲਦਾ। ਸੋ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਅਗਰ ਸਟੈਮ ਸੈੱਲ ਨੂੰ ਯੂਜ਼ ਕਰਦੇ ਆ ਤੇ ਸਟੈਮ ਸੈੱਲ ਤੁਹਾਡੀ ਬਾਡੀ ਦੇ ਵਿੱਚ ਕੁਇਕਲੀ ਰਿਜ਼ਲਟ ਦਿੰਦਾ। ਦੇਖੋ, ਇੱਕ ਬਲੱਡ ਦੀ ਬੂੰਦ, ਇੱਕ ਖੂਨ ਦੀ ਬੂੰਦ ਨੂੰ ਇੱਕ ਟਿਕਾਣੇ ਤੋਂ ਘੁੰਮ ਕੇ ਦੁਬਾਰਾ ਉਸੇ ਟਿਕਾਣੇ ਤੇ ਆਉਣ ਲਈ ਸਿਰਫ ਸੱਠ ਸੈਕਿੰਡ ਲੱਗਦੇ ਆ। ਹੁਣ ਜੇ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਕੋਈ ਸੋਚੀਏ ਦਵਾਈ ਖਾਣੀ ਆ, ਤੇ ਉਹ ਦਵਾਈ ਤੁਹਾਨੂੰ ਪਤਾ ਚੌਵੀ ਘੰਟੇ ਅਸਰ ਕਰੇਗੀ, ਬਟ ਜੇ ਆਪਾਂ ਸਟੈਮ ਸੈੱਲ ਨੂੰ ਲਗਾਤਾਰ ਯੂਜ਼ ਕਰੀਏ, ਇਹ ਸਾਡੀ ਪ੍ਰੋਬਲਮ ਨੂੰ ਜੜ੍ਹ ਤੋਂ ਖਤਮ ਕਰਨ ਦਾ ਦਮ ਰੱਖਦੀ ਹੈ ਔਰ ਸਾਡੇ ਹਾਰਟ ਨੂੰ ਤੰਦਰੁਸਤ ਵੀ ਕਰਦੀ ਹੈ।
ਜੀ, ਤਾਂ ਬੜੀ ਵੱਡੀ ਗੱਲ ਤੁਸੀਂ ਦੱਸਿਆ ਕਿ ਜਿੱਦਾਂ ਅਸੀਂ ਖਾਂਦੇ ਪੀਂਦੇ ਹਾਂ, ਉਹਦੇ ਕਰਕੇ ਦਿੱਕਤ ਆਉਂਦੀਆਂ ਨੇ। ਤਾਂ ਮੰਨ ਲਓ ਅ, ਇਹ ਦਵਾਈ ਆਪਾਂ ਲੈਣੀ ਸ਼ੁਰੂ ਕਰਦੇ ਹਾਂ, ਤਾਂ ਫਿਰ ਇਹਦਾ ਕਿੰਨਾ ਕੁ ਲੰਮਾ ਕੋਰਸ ਹੋ ਸਕਦਾ ਵਾ ਜਾਂ ਕਿੰਨਾ ਕੁ ਟਾਈਮ ਸਾਨੂੰ ਇਹ ਖਾਣੀ ਪਏਗੀ? ਨਾਲ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਪ੍ਰੈਕਟਿਸ ਸ਼ੁਰੂ ਕਰ ਦਿਓ, ਤੁਹਾਨੂੰ ਪਤਾ ਲੱਗ ਜਾਏਗਾ ਸਾਹ ਕਿੰਨਾ ਕਿੰਨੇ ਟਾਈਮ ਤੇ ਕਿੰਨਾ ਚੜ੍ਹ ਰਿਹਾ ਵਾ, ਤਾਂ ਇਹ ਕਿੰਨਾ ਕੁ ਲੰਮਾ ਕੋਰਸ ਇਹਦਾ ਹੋ ਸਕਦਾ?
ਵੇਖੋ, ਇਹਦਾ ਕੋਈ ਸਪੈਸੀਫਿਕ ਟਾਈਮ ਨਹੀਂ ਹੈ। ਜਿੱਦਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਂ ਪਿਛਲੇ ਕਈ ਸਾਲਾਂ ਤੋਂ ਆਪ ਯੂਜ਼ ਕਰਦਾ, ਬ੍ਰੇਕ ਮਾਰ ਦਿੰਦਾ, ਯੂਜ਼ ਕਰ ਲੈਂਦਾ, ਬ੍ਰੇਕ ਮਾਰ ਦਿੰਦਾ। ਅਗਰ ਜੇ ਆਪਾਂ ਕਿਸੇ ਪ੍ਰੋਬਲਮ ਦੀ ਗੱਲ ਕਰੀਏ ਤੇ ਘੱਟੋ ਘੱਟ ਆਪਾਂ ਨੱਬੇ ਦਿਨ ਇਹਨੂੰ ਯੂਜ਼ ਕਰੀਏ। ਸਾਰੇ ਲੋਕ ਸਿਆਣੇ ਆ, ਅੱਜ ਕੱਲ੍ਹ ਲੈਬੋਰਟਰੀਜ਼ ਬਣੀਆਂ ਨੇ, ਸਕੈਨ ਬਣੇ ਹੋਏ ਨੇ, ਤੁਸੀਂ ਸਕੈਨਿੰਗ ਕਰਾਓ, ਆਪਣੀ ਬਾਡੀ ਨੂੰ ਟੈਸਟ ਕਰਾਓ ਕਿ ਇਸ ਵੇਲੇ ਮੇਰੀ ਇਹ ਸਿਚੁਏਸ਼ਨ ਆ, ਔਰ ਜਿੱਦਾਂ ਡਾਕਟਰ ਸਾਹਿਬ ਪਰਹੇਜ਼ ਦੱਸ ਰਹੇ ਨੇ, ਪਰਹੇਜ਼ ਕਰਕੇ ਆਪਾਂ ਇਹਨੂੰ ਸ਼ੁਰੂ ਕਰੀਏ। ਤੁਸੀਂ ਨੱਬੇ ਦਿਨ ਬਾਅਦ ਇੱਕ ਰਿਪੋਰਟ ਕਰਾਓ, ਤੁਹਾਨੂੰ ਨੱਬੇ ਦਿਨਾਂ ਦੇ ਅੰਤਰਾਲ 'ਚ ਪਤਾ ਲੱਗ ਜਾਂਦਾ ਕਿ ਮੈਂ ਸੱਤਰ ਪਰਸੈਂਟ, ਅੱਸੀ ਪਰਸੈਂਟ ਜਾਂ ਸੌ ਪਰਸੈਂਟ ਰਿਕਵਰ ਹੋ ਚੁੱਕਾ ਹਾਂ। ਹਿਮਾਚਲ ਤੋਂ ਇੱਕ ਲੇਡੀਜ਼ ਆਏ ਸੀ ਮੇਰੇ ਕੋਲ ਅੰਮ੍ਰਿਤਸਰ ਆਫਿਸ।